ਹਾਏ, ਆਪਣੇ ਘਰ ਆ ਕੇ ਕਿੰਨਾ ਸਕੂਨ ਮਿਲਦਾ ਪਿਆ ਆ ਨਾ। ਹਾਏ, ਕੀ ਫਾਹ ਪਿਆ ਸੀ, ਮੈਂ ਤਾਂ ਦਸਾਂ ਦਿਨਾਂ 'ਚ ਹੀ ਮੇਰੀ ਜ਼ਿੰਦਗੀ ਘੁਮਾ ਦਿੱਤੀ ਵਿਆਹ ਨੇ। ਮੈਨੂੰ ਵੀ ਆਖਰ ਚੜੀ ਸੀ ਵਿਆਹ ਕਰ, ਵਿਆਹ ਵਿਆਹ ਹੋ ਗਿਆ ਵਿਆਹ। ਹਮ, ਹਾਏ, ਮਜ਼ਾ ਹੀ ਆ ਗਿਆ ਆਪਣੇ ਘਰ ਆ ਕੇ ਤਾਂ। ਮੰਮੀ ਆ ਜਲਦੀ ਜਲਦੀ ਕੁਝ ਦੋ, ਬੜੀ ਭੁੱਖ ਲੱਗੀ ਆ, ਖਾਣ ਨੂੰ ਦੋ ਕੁਝ।
ਆਈ ਪੁੱਤ। ਹਾਏ ਮੈਂ ਮਰ ਜਾ, ਮੇਰੀ ਧੀ ਨੂੰ ਭੁੱਖ ਲੱਗੀ ਆ।
ਹਾਂ ਮੰਮੀ, ਬਹੁਤ ਭੁੱਖ ਲੱਗੀ ਆ ਮੈਨੂੰ।
ਓਏ ਹਾਏ, ਆ ਲੈ ਫੜ, ਲੈ ਲੈ, ਬਦਾਮ ਖਾ। ਪਹਿਲਾਂ ਮੈਨੂੰ ਇਹ ਦੱਸ, ਤੂੰ ਇੰਨੀ ਲਿੱਸੀ ਕਿਉਂ ਹੋ ਗਈ ਆ ਦਸਾਂ ਦਿਨਾਂ 'ਚ ਹੀ? ਦੇਖ ਤਾਂ ਸਹੀ ਤੇਰਾ ਮੂੰਹ ਕੀ ਬਣ ਗਿਆ। ਆ ਲੈ ਫੜ, ਲੈ ਫੜ ਮੇਰੀ ਧੀ ਮੇਰੀ।
ਸੱਚੀ ਮੰਮੀ, ਮੈਂ ਲਿੱਸੀ ਹੋ ਗਈ ਆ? ਹੂੰ ਆ ਮੈਨੂੰ ਜਦੋਂ ਮੈਂ ਖਾਣੀ ਆ, ਤੁਹਾਨੂੰ ਪਤਾ ਮੰਮੀ, ਦਸਾਂ ਦਿਨਾਂ ਦੇ ਵਿੱਚ ਮੈਂ ਤੇ ਚੁੰਨੀ ਕਦੀ ਆ ਆ ਚੁੰਨੀ ਕਰ ਕਰਕੇ ਮੇਰੇ ਤਾਂ ਦੇਖੋ ਕਿੰਨੀ ਕਮਜ਼ੋਰ ਹੋ ਗਈ ਆ।
ਹਾਂ ਖਾ ਖਾ। ਹਾਂ। ਹਾਏ ਮੇਰੀ ਧੀ।
ਹਾਂ, ਮੈਨੂੰ ਪਾਗਲ ਹੀ ਕੀਤਾ। ਮੈਂ ਤੇ ਇੱਥੇ ਸ਼ੁਕਰ ਕੀਤਾ ਮੇਰੇ ਗਲੇ ਚੋਂ ਫਾਹਾ ਨਿਕਲਿਆ ਚੁੰਨੀ ਦਾ।
ਹਾਂ।
ਮੈਨੂੰ ਕਿੱਥੇ ਚੁੰਨੀ ਲੈਣੀ ਆਂਦੀ ਆ, ਉੱਥੇ ਮਿੰਟ ਬਾਅਦ ਏਦਾਂ, ਮਿੰਟ ਬਾਅਦ ਏਦਾਂ। ਹਾਂ।
ਚੱਲ ਪੁੱਤ ਕੋਈ ਨਹੀਂ, ਏਦਾਂ ਹੀ ਹੁੰਦਾ ਹੁੰਦਾ ਜਦੋਂ ਨਵੇਂ ਨਵੇਂ ਵਿਆਹੀਏ ਨਾ, ਫਿਰ ਐਵੇਂ ਹੁੰਦਾ ਹੁੰਦਾ। ਕੋਈ ਨਹੀਂ, ਕੋਈ ਨੀ। ਤੇ ਮੇਰੀ ਗੱਲ ਸੁਣ, ਤੇਰੀ ਸੇਵਾ ਸੂਵਾ ਕਰਦੇ ਆ, ਖਾਣ ਪੀਣ ਨੂੰ ਦਿੰਦੇ ਆ ਤੈਨੂੰ?
ਹੂੰ ਹੂੰ ਜਿੰਦੇ ਸਵਾਦ ਦੇਖੇ ਹਾਂ।
ਹੈਂ?
ਮੇਰੀ ਗੱਲ ਸੁਣੋ, ਮੈਂ ਹੁਣ ਆਈ ਹਾਂ, ਮੈਂ ਦੋ ਚਾਰ ਦਿਨ ਰਹਿ ਕੇ ਜਾਣਾ, ਮੈਂ ਨਹੀਂ ਹੁਣੇ ਚੱਲ ਜਾਣਾ ਆਈ ਹਾਂ ਤੇ ਮੈਂ ਤੁਹਾਨੂੰ ਕਹਿ ਦਿੱਤਾ ਆ।
ਨਹੀਂ ਤੇ ਤੂੰ ਜਵਾਈ ਜੀ ਨੂੰ ਤੇ ਪੁੱਛਣਾ ਸੀ ਨਾ, ਉਹ ਕਹਿਣਗੇ ਤੇ ਫੇਰ ਹੀ ਆ।
ਕੀ ਜਵਾਈ ਜੀ ਨੂੰ ਪੁੱਛਣਾ ਆ?
ਹਾਂ।
ਹਾਂ, ਮੈਨੂੰ ਨਹੀਂ ਪਤਾ, ਮੈਨੂੰ ਮੇਰਾ ਹਜੇ ਨਹੀਂ ਉੱਥੇ ਦਿਲ ਲੱਗਦਾ ਪਿਆ, ਮੈਂ ਆਪਣੇ ਘਰ ਹੀ ਆਣਾ, ਮੈਂ ਨਹੀਂ, ਮੈਂ ਤੁਹਾਡੇ ਕੋਲ ਹੀ ਰਹਿਣਾ ਆ।
ਅੱਛਾ ਜੀ, ਠੀਕ ਆ।
ਹਾਂ, ਤੇ ਮੈਨੂੰ ਗੱਲ ਸੁਣੋ, ਮੈਨੂੰ ਬੜੀ ਭੁੱਖ ਲੱਗੀ ਆ, ਤੁਸੀਂ ਨਾ ਮੇਰੇ ਵਾਸਤੇ ਕੁਝ ਵਧੀਆ ਜਿਹਾ ਬਣਾ ਕੇ ਲਿਆਓ।
ਹੂੰ। ਠੀਕ ਹੈ, ਵਧੀਆ। ਕੀ ਖਾਣਾ ਮੇਰੇ ਪੁੱਤ ਨੇ?
ਤੁਸੀਂ ਨਾ, ਤੁਸੀਂ ਪਨੀਰ ਦੀ ਭੁਰਜੀ ਬਹੁਤ ਸਵਾਦ ਬਣਾਉਂਦੇ ਨਾ, ਉਹ ਬਣਾ ਦਿਓ ਮੰਮੀ ਮੈਨੂੰ, ਠੀਕ ਹੈ?
ਹੂੰ। ਅੱਛਾ। ਠੀਕ ਠੀਕ।
ਹਾਂ, ਵਧੀਆ ਜਿਹੀ ਬਣਾ ਕੇ ਲਿਆਓ ਤੇ ਮੈਂ ਖਾਵਾਂ, ਮੈਨੂੰ ਬੜੀ ਭੁੱਖ ਲੱਗੀ ਹੈਗੀ ਆ।
ਹੂੰ।
ਤੇ ਮੇਰੀ ਗੱਲ ਸੁਣ ਲਓ, ਜਵਾਈ ਜੀ ਆਣਗੇ ਨਾ, ਉਹਨਾਂ ਨੂੰ ਕਹਿ ਦਿਓ ਕਿ ਹਜੇ ਕੁੜੀ ਨੇ ਦੋ ਚਾਰ ਦਿਨ ਰਹਿਣਾ ਆ।
ਹੂੰ। ਹਾਂ।
ਆਹੋ, ਮੈਂ ਕਹਿ ਦਿੱਤਾ ਆ।
ਆ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਆਹੋ, ਇੱਥੇ ਹੀ ਰਹਿ ਲੈ ਤੂੰ, ਡੇਰਾ ਹੀ ਪਾ ਲੈ ਆਪਣਾ ਆਪਣਾ ਪੂਰਾ ਸਹੁਰਾ ਟੱਬਰ ਵੀ ਇੱਥੇ ਹੀ ਲਾਇਆ ਤੂੰ। ਹੈ ਮੰਮੀ, ਹਲੇ ਵਿਆਹ ਨੂੰ ਦਸ ਦਿਨ ਨੀ ਹੋਏ, ਉਹ ਦੂਜੀ ਵਾਰੀ ਆ ਗਈ ਐ।
ਆਹ ਦੇਖੋ ਮੰਮੀ ਕਿੱਦਾਂ ਬੋਲਦੀ ਪਈ ਹੈ ਮੈਨੂੰ।
ਪੁੱਤ ਏਦਾਂ ਥੋੜੀ ਕਹੀਦਾ, ਭੈਣ ਤੇਰੀ।
ਆਏ ਹਾਏ ਮੰਮੀ, ਲੱਖਾਂ ਰੁਪਈਏ ਲਾ ਕੇ ਤੇ ਪੰਜ ਸੌ ਬੰਦਿਆਂ ਨੂੰ ਰੋਟੀ ਖਵਾ ਕੇ ਮਸੇ ਤੋਰਿਆ ਸੀ ਇਹਨੂੰ ਘਰੋਂ, ਆ ਫਿਰ ਇੱਥੇ ਹੀ ਬਹਿ ਗਈ ਐ।
ਹਾਂ, ਤੇ ਕੀ ਗੱਲ ਹੈ, ਮੇਰਾ ਘਰ ਨਹੀਂ ਹੈਗਾ? ਜੇ ਮੈਨੂੰ ਤੋਰਿਆ ਤੇ ਮੈਂ ਆਣਾ ਨਹੀਂ ਇੱਥੇ?
ਤੇਰਾ ਘਰ ਸੀਗਾ, ਤੇਰਾ ਘਰ ਸੀਗਾ, ਹੁਣ ਨਹੀਂ ਹੈਗਾ, ਹੁਣ ਤੂੰ ਪਰਾਈ ਹੋ ਗਈ ਐ, ਤੋੜਤਾ ਤੈਨੂੰ ਆਪਾਂ ਘਰੋਂ।
ਹੈ ਮੰਮੀ, ਮੈਂ ਨਹੀਂ ਹੁਣ ਇੱਥੇ ਆਣੀ, ਮੈਂ ਪਰਾਈ ਹੋ ਗਈ ਆ।
ਤੇ ਮੰਮੀ ਕੀ ਦੱਸੇ, ਸਾਰਾ ਜ਼ਮਾਨਾ ਹੀ ਕਹਿੰਦਾ, ਤੈਨੂੰ ਨਹੀਂ ਪਤਾ ਮੰਮੀ ਵੀ ਤਾਂ ਆਪਣਾ ਘਰ ਛੱਡ ਕੇ ਆਈ ਸੀ।
ਤੂੰ ਚੱਲ ਜਮਾਨੇ ਨੂੰ, ਮੈਂ ਨਹੀਂ ਜਮਾਨੇ ਨੂੰ ਜਾਂਦੀ।
ਉਹ
ਨਾਲੇ ਮੇਰੀ ਗੱਲ ਸੁਣ, ਦਸਾਂ ਦਿਨਾਂ 'ਚ ਮੇਰਾ ਘਰ ਛੱਡ ਦਵਾਂ ਕਿਉਂ, ਕੀ ਗੱਲ?
ਨਹੀਂ, ਉਦੋਂ ਤਾਂ ਤੈਨੂੰ ਬੜੀ ਆਖਰ ਆਈ ਸੀ, ਮੈਂ ਵਿਆਹ ਕਰਾਉਣਾ, ਮੈਂ ਵਿਆਹ ਕਰਾਉਣਾ, ਮੇਰਾ ਵਿਆਹ ਕਰ ਦੋ। ਹੁਣ ਕਰ ਤਾਂ ਦਿੱਤਾ, ਹੁਣ ਜਾ ਆਪਣੇ ਘਰ ਜਾ ਕੇ ਮਰ, ਇੱਥੇ ਕਾਹਤੋਂ ਮਰੀ ਪਈ ਐ?
ਉਹ
ਹੈ
ਓਏ ਐਵੇਂ ਕਹੀ ਮੈਂ ਮਾਰੂ ਚਪੇੜ।
ਆਹ ਦੇਖੋ ਮੰਮੀ ਕਿੱਦਾਂ ਬੋਲਦੀ ਮੈਨੂੰ।
ਭੈਣ ਤੇਰੀ ਅਮ, ਸੁੱਖੀ ਸਾਂਦੀ।
ਹਾਂ, ਗੱਲ ਮੇਰੀ ਗੱਲ ਸੁਣ, ਜਦੋਂ ਕੱਲ ਨੂੰ ਤੈਨੂੰ ਵੀ ਲੱਖਾਂ ਰੁਪਈਆ ਲਾ ਕੇ ਤੋਰਾਂਗੇ ਨਾ, ਫਿਰ ਦੇਖਾਂਗੇ ਤੂੰ ਕਿੰਨਾ ਨਹੀਂ ਆਂਦੀ।
ਉਹ ਤੇਰੇ ਵਾਂਗੂ ਤਾਂ ਨਹੀਂ ਭੈਣ, ਦਸਾਂ ਦਿਨਾਂ ਚ ਦੂਜੀ ਵਾਰੀ ਆ ਕੇ ਇੱਥੇ ਆ ਕੇ ਠੂਸੋ, ਬਸ ਇਹ ਠੂਸਣ ਲਈ ਆਂਦੀ ਹੈ। ਤੇ ਕੀ ਗੱਲ, ਉਹ ਰੋਟੀ ਨੀ ਦਿੰਦੇ ਤੈਨੂੰ? ਹੈ ਭੁੱਖਾ ਮਾਰਿਆ ਪਿਆ ਉਹਨਾਂ ਨੇ ਤੈਨੂੰ?
ਹਾਏ ਨੀ ਕਿਵੇਂ ਗੱਲ ਕਰਦੀ ਤੂੰ ਮੇਰੀ ਕੁੜੀ ਨਾਲ?
ਹਾਂ ਮੰਮੀ, ਇਹਨੂੰ ਸਮਝਾਓ ਤੇ ਜ਼ੁਬਾਨ ਕਿੱਡੀ ਖੁੱਲ ਕੇ ਦਸ ਦਿਨ ਚ ਮੈਂ ਚਲੇ ਗਈ ਆ ਤਾਂ ਇਹ ਏਦਾਂ ਬੋਲਦੀ ਆ।
ਨਹੀਂ ਪੁੱਤ, ਐਵੇਂ ਭੈਣ ਤੇਰੀ, ਹਾਏ ਮੇਰੀ ਧੀ ਆ।
ਹਾਂ
ਮੰਮੀ, ਧੀਏ ਤੇ ਫਿਰ ਫਿਰ ਤੋਰਨਾ ਹੀ ਨਹੀਂ ਸੀਗਾ, ਇੱਥੇ ਹੀ ਰੱਖ ਲੈਣੀ ਸੀਗੀ। ਜੇ ਇੱਥੇ ਹੀ ਰਹਿਣਾ ਸੀ ਤਾਂ ਵਿਆਹ ਕਰਾਉਣਾ ਜ਼ਰੂਰੀ ਸੀ? ਉਹ ਤਾਂ ਤੈਨੂੰ ਆਖਰ ਆਈ ਪਈ ਸੀ।
ਤੇ ਉਹਨੇ ਆਪਣੀ ਮਾਂ ਨੂੰ ਮਿਲਣ ਇਹ ਉਹਨੇ ਆਣਾ ਨਹੀਂ ਆਪਣੇ ਮਾਂ ਪਿਓ ਨੂੰ ਮਿਲਣ?
ਹਾਂ, ਤੇ ਮੈਂ ਆਪਣੀ ਮਾਂ ਨੂੰ ਕੋਲ ਆਣਾ ਨਹੀਂ ਹੈਗਾ।
ਤੇ ਆਵੇ ਮਹੀਨੇ ਛੇ ਮਹੀਨੇ ਚ ਆਵੇ, ਇਹ ਦਸਾਂ ਦਿਨਾਂ ਚ ਦੂਜੀ ਵਾਰੀ ਆ ਗਈ ਹੈ।
ਆ ਦੇਖ ਲਾਂਗੀ ਤੂੰ ਕਿੰਨੇ ਕੁ ਛੇ ਮਹੀਨੇ ਬਾਅਦ ਆਨੀ ਹੈ, ਤੂੰ ਤਾਂ ਰੋਜ਼।
ਤੇ ਹਾਲੇ ਵੀ ਕਹਿਣ ਦੀ ਹਾਲੇ ਵੀ ਕਹਿਣ ਦੀ ਹੈ ਕਿ ਮੈਂ ਦੋ ਚਾਰ ਦਿਨ ਰਹਿ ਕੇ ਜਾਣਾ।
ਹਾਂ
ਭੈਣ, ਮਸਾਂ ਹੀ ਤੇ ਤੂੰ ਛੁਟਕਾਰਾ ਪਾਇਆ ਤੇ ਤੂੰ ਜਾ ਤੇ ਆਪਣੇ ਘਰੇ ਜਾ ਕੇ ਰਹਿ, ਸਾਡਾ ਲਹੂ ਨਾ ਪੀ ਤੂੰ।
ਮੰਮੀ, ਇਹਨੂੰ ਸਮਝਾ ਲਓ, ਇਹਦੀ ਜ਼ੁਬਾਨ ਦੇਖੋ ਕਿੱਦਾਂ ਚੱਲਦੀ ਪਈ ਹੈ। ਮੈਂ ਰਹਿਣਾ, ਤੂੰ ਕੀ ਕਰ ਲੇਗੀ, ਦੱਸ ਪਹਿਲਾਂ ਮੈਨੂੰ।
ਧੱਕੇ ਮਾਰ ਕੇ ਬਾਹਰ ਕੱਢੂ, ਕਰਦੀ ਮੈਂ ਜੀਜੂ ਨੂੰ ਫੋਨ, ਆ ਕੇ ਤੈਨੂੰ ਲੈ ਕੇ ਜਾਵੇ।
ਚੱਲ ਹਾਂ, ਇਹ ਮੇਰੇ ਨਾ ਮਾਂ ਪਿਓ ਦਾ ਘਰ ਹੈ, ਇੱਥੇ ਹੀ ਰਹੂੰਗੀ ਮੈਂ ਆ ਕੇ।
ਆਹੋ, ਰਹਿਣੀ ਤੈਨੂੰ ਮੈਂ ਮੈਂ ਹੁਣੇ ਜੀਜੂ ਨੂੰ ਫੋਨ ਕਰਦੀ ਹਾਂ।
ਹਾਂ ਤੇ ਰਹਿਣਾ ਹੀ ਆ। ਮੰਮੀ, ਤੁਸੀਂ ਮੇਰੇ ਲਈ ਖਾਣ ਵਾਸਤੇ ਚੀਜ਼ ਬਣਾ ਕੇ ਲਿਆਓ, ਜੋ ਮੈਂ ਕਿਹਾ ਆ।
ਆਹੋ, ਨਹੀਂ ਮੇਰੇ ਮੇਰੇ ਲਈ ਤਾਂ ਕਦੇ, ਮੈਨੂੰ ਤਾਂ ਕਦੇ ਪੁੱਛਿਆ ਨਹੀਂ ਤੁਸੀਂ ਪੁੱਤ ਕੀ ਖਾਣਾ ਹੈ। ਉਹਨੂੰ ਐ ਪੁੱਛਣ ਦੇ ਜਿੱਦਾਂ ਪਤਾ ਨਹੀਂ ਦਸ ਸਾਲੀ ਬਾਅਦ ਆਈ ਹੈ, ਪੁੱਤ ਕੀ ਖਾਣਾ ਹੈ।
ਤੇ ਨਾ ਪੁੱਛਾਂ, ਸਹੁਰਿਆਂ ਤੋਂ ਆਈ, ਨਵਾਂ ਨਵਾਂ ਦਾ ਵਿਆਹ ਹੋਇਆ, ਜੇ ਤੇ ਤੂੰ ਏਦਾਂ ਵਿਆਹ ਕੇ ਆਏਂਗੀ ਤੈਨੂੰ ਵੀ ਏਦਾਂ ਹੀ
ਆ ਦੇਖੋ ਮੰਮੀ ਇਹ। ਹਾਂ ਆਹੋ।
ਹਾਲੇ ਸਹੁਰਿਆਂ ਨੂੰ ਗਏ ਜਮਾਨੇ ਨਹੀਂ ਹੋਏ, ਦਸ ਦਿਨ ਹੀ ਹੋਏ ਇਹਨੂੰ,
ਪੁੱਛੂੰਗੀ।
ਹਾਏ ਮੰਮੀ, ਇਹਨੂੰ ਕਿੰਨਾ
ਤੇ ਫੇਰ
ਇੱਥੋਂ ਹੀ ਡੰਗ ਡੰਗ ਖਾ ਖਾ ਕੇ ਸੰਡੀ ਹੋਈ ਪਈ ਹੈ।
ਸੂਲ ਪੈਂਦਾ ਪਿਆ ਆ, ਦੱਸੋ ਮੈਨੂੰ।
ਹਾਏ ਕੁੜੀ ਮੇਰੀ ਇੰਨੀ ਮਾੜੀ, ਤੈਨੂੰ ਕਿਹੜਾ ਪਾਸਾ ਸੰਡਾ ਲੱਗਾ ਇਹਦਾ?
ਹਾਏ ਮਾੜੀ ਇਹਨੂੰ ਮਾ- ਇਹਨੇ ਦਸਾਂ ਦਿਨਾਂ ਚ ਉਹਨਾਂ ਨੂੰ ਮਾੜੇ ਕਰਤਾ ਹੋਣਾ, ਤਾਂ ਵੀ ਉਹ ਵੀ ਨਹੀਂ ਪੁੱਛਦੇ ਕਿ ਗਈ ਹੈ ਗਈ ਹੈ, ਬਲਾ ਥੋੜੇ ਦਿਨ ਛੁਟਕਾਰਾ ਮਿਲੂਗਾ।
ਹਾਂ
ਦਸਾਂ ਦਿਨ ਚ ਕਾ ਛੱਡਿਆ ਹੋਣਾ।
ਬਸ ਕਰ, ਕੋਈ ਗੱਲ ਨਹੀਂ, ਲੱਗ ਜਾਏਗਾ ਪਤਾ, ਤੂੰ ਰੁਕ ਜਾ। ਜਿਹੜੀ ਤੂੰ ਬੜੀ ਹਵਾਵਾਂ ਚ ਉੱਡਣ ਦੀ ਨਾ, ਜਦੋਂ ਤੇਰਾ ਵੀ ਤੇਰੇ ਵੀ ਏਦਾਂ ਹੀ ਪਰ ਕੱਟੇ ਜਾਣੇ ਆ, ਲੱਗ ਜਾਏਗਾ ਪਤਾ।
ਹੂੰ ਮੈਂ ਤਾਂ ਨਹੀਂ ਭੈਣ ਤੇਰੇ ਵਰਗੀ ਕਰਦੀ। ਜੇ ਮੈਂ ਵਿਆਹ ਕੇ ਜਾਊਂਗੀ ਨਾ ਤਾਂ ਉਹਨਾਂ ਨੂੰ ਰੱਖਾਂਗੀ ਪਿਆਰ ਨਾਲ, ਤੇਰੇ ਵਾਂਗੂ ਨਹੀਂ ਖਾਣ ਨੂੰ ਪੈਂਦੀ ਕੁੱਤਿਆਂ ਵਾਂਗੂ।
ਵਾਹ, ਜਿੰਨਾ ਕਿ ਤੂੰ ਜਿੰਨਾ ਕਿ ਸਾਡੇ ਨਾਲ ਪਿਆਰ ਨਾਲ ਰਹਿੰਦੀ, ਇਹਨੇ ਉਹਨਾਂ ਰਹਿਣਾ ਆ।
ਚੱਲ।
ਮੰਮੀ ਦੇਖ ਲਓ ਕਿੱਦਾਂ ਬੋਲਦੀ ਆ, ਇਹਨੂੰ ਇਹਨੂੰ ਸਮਝਾ ਲਓ।
ਓਏ
ਮੈਂ ਭਲਾ ਹੁਣ ਆਣਾ ਨਹੀਂ ਹੈਗਾ ਆਪਣੇ ਪੇਕੇ ਘਰ।
ਚੱਲ ਪੁੱਤ ਕੋਈ ਨਹੀਂ, ਛੋਟੀ ਭੈਣ ਤੈਨੂੰ ਪਤਾ ਤਾਂ ਹੈ।
ਯਾਰ ਮੰਮੀ ਕੀ ਇਹ ਛੋਟੀ ਭੈਣ, ਪਹਿਲਾਂ ਕੁਆਰੀ ਹੁੰਦੀ ਸੀ ਤਾਂ ਵੀ ਇਹਦੇ ਨਾਲ ਇਹੀਓ ਕੰਜਰਖਾਨਾ ਸੀ, ਹੁਣ ਮੇਰਾ ਵਿਆਹ ਹੋ ਗਿਆ ਤਾਂ ਵੀ ਇਹਦਾ ਇਹੀਓ ਕੰਜਰਖਾਨਾ ਆ।
ਉਹ ਕੋਈ ਆ ਚੱਲ ਕੋਈ ਨਹੀਂ ਮੇਰੀ ਧੀ, ਕੋਈ ਨਹੀਂ ਕੋਈ ਨੀ, ਉਹ ਭੈਣ ਭੈਣਾਂ ਏਦਾਂ ਹੀ ਕਰਦੀਆਂ ਹੁੰਦੀਆਂ, ਕੋਈ ਨਹੀਂ।
ਮੈਨੂੰ ਨਹੀਂ ਪਤਾ ਹੈਗਾ।
ਹੈਂ, ਜਦੋਂ ਉਹ ਵਿਆਹੀ ਗਈ ਨਾ ਤੇ ਫਿਰ ਵੇਖੀ ਤੁਸੀਂ ਤਰਸਿਆ ਕਰਨਾ ਇੱਕ ਦੂਜੀ ਨੂੰ ਮਿਲਣ ਨੂੰ।
ਤੇ ਮੰਮੀ ਇਹਨੂੰ ਉਹਨੂੰ ਸਮਝ ਹੋਣੀ ਚਾਹੀਦੀ ਹੈ ਨਾ।
ਆਹ ਨਿਆਣੀ ਐ।
ਦੇਖੋ ਮੰਮੀ, ਦਸ ਦਿਨ ਹੋਏ, ਮੇਰਾ ਦਿਲ ਉਦਾਸ ਹੋਇਆ ਸੀ ਕਿ ਮੈਂ ਜਾਣਾ ਆਪਣੇ ਘਰ। ਉੱਥੇ ਮੇਰੇ ਕੋ ਮੈਨੂੰ ਸੋ ਕਦੀ ਅ, ਕੋਈ ਕੰਮ, ਕਦੀ ਕੋਈ ਕੰਮ, ਸਿਰ ਤੇ ਚੁੰਨੀ ਲੈ ਲਾ, ਆਹ ਕਰ ਲੈ। ਹਾਂ,
ਕੋ- ਕੋਈ ਨੀ, ਚੱਲ ਮੈਂ ਤੇਰੇ ਲਈ ਕੁਛ ਬਣਾ ਕੇ ਲਿਆਨੀ, ਠੰਡੀ ਹੋ। ਕੋਈ ਨਹੀਂ, ਭੈਣ ਆ ਛੋਟੀ।
ਇਹਨੂੰ ਸਮਝਾ ਦਿਓ ਪਹਿਲਾਂ, ਆ ਨਹੀਂ ਮੇਰੇ ਅੱਗੇ ਬੋਲਣੀ ਚਾਹੀਦੀ।
ਉਹ ਆਹੋ ਚੱਲ ਕੋਈ ਨਹੀਂ, ਏਦਾਂ ਨਹੀਂ ਗੁੱਸਾ ਕਰੀਦਾ, ਭੈਣ ਆ ਪੁੱਤ, ਭੈਣ ਆ ਤੇਰੀ ਛੋਟੀ ਭੈਣ।
ਹਾਂ ਭੈਣ ਇੱਥੇ ਬਣਾ ਕੇ ਲੈ ਕੇ ਆਓ।
ਮੈਂ ਲਿਆਈ, ਚੱਲ ਪਨੀਰ ਦੀ ਭੁਰਜੀ ਬਣਾ ਕੇ ਲਿਆਨੀ ਰੋ।
ਬਾਂਦਰੀ ਜਿਹੀ, ਦਿਮਾਗ ਹੀ ਖਰਾਬ ਕਰਤਾ। ਉੱਥੇ ਸਹੁਰਿਆਂ ਨੇ ਕੀਤਾ, ਇੱਥੇ ਇਹਨੇ ਕਰਤਾ ਆ। ਭੁੱਖੀ ਜਿਹੀ ਭੈਣ, ਲੋਕਾਂ ਦੀਆਂ ਭੈਣਾਂ ਇੰਨਾ ਕਰਦੀਆਂ, ਭੈਣ ਤੇ ਡੈਣ ਮੇਰੀ ਡੈਣ। ਹਾਂ, ਜਾ ਜੋ ਕਰਨੇ ਕਰ ਲੈ, ਇੱਥੇ ਰਹੂੰ ਮੈਂ, ਇੱਥੇ ਹੀ ਖਾਊਂਗੀ ਮੈਂ। ਹਮ। ਮੰਮੀ, ਜਲਦੀ ਰੋਟੀ ਲੈ ਕੇ ਆਓ।
ਲਿਆਈ ਲਿਆਈ ਪੁੱਤ ਲਿਆਈ
ਹੂੰ ਆ ਵੀ ਨਾ ਸੋਨਾ ਨਾ।
ਓ ਹੈਲੋ ਮੈਡਮ, ਆ ਕਿਹਨੂੰ ਪੁੱਛ ਕੇ ਕੱਢਿਆ? ਫੜਾ ਇੱਧਰ।
ਹਾਂ, ਨਹੀਂ ਤੂੰ ਮੇਰੇ ਹੱਥੋਂ ਕਿੱਦਾਂ ਖੋਇਆ? ਫੜਾਈ ਇੱਧਰ ਜਰਾ ਦੇਈ।
ਤੇ ਮੇਰਾ ਸਮਾਨ ਹੈ ਨਾ, ਤੂੰ ਕਿੱਦਾਂ ਹੱਥ ਲਾਇਆ ਇਹਨੂੰ?
ਤੇ ਕਿਉਂ ਤੇਰਾ ਨਹੀਂ ਮੇਰਾ ਵੀ ਸੀ।
ਤੇਰਾ ਸੀ ਨਾ ਸੀ, ਤੈਨੂੰ ਹੁਣੇ ਇੰਨਾ ਲੱਖਾਂ ਰੁਪਏ ਖਰਚ ਕੇ ਤੇ ਨਵਾਂ ਸਮਾਨ ਲੈ ਕੇ ਤੋਰਿਆ ਸੀ ਨਾ, ਹੁਣ ਇੱਥੇ ਤੇਰਾ ਕੋਈ ਹੱਕ ਨਹੀਂ ਹੈਗਾ, ਇਹ ਸਾਰਾ ਮੇਰਾ ਆ।
ਕਿਉਂ ਨਹੀਂ ਹੈਗਾ? ਮੇਰੇ ਵੀ ਇਹਦੇ ਵਿੱਚ ਸਮਾਨ ਪਿਆ, ਦੇ ਮੇਰਾ ਸਮਾਨ।
ਤੂੰ ਸ਼ਾਇਦ ਭੁੱਲ ਰਹੀ ਹੈ ਕਿ ਤੂੰ ਵਿਆਹੀ ਗਈ ਹੈ, ਹੁਣ ਤੇਰਾ ਇੱਥੇ ਕੋਈ ਹੱਕ ਨਹੀਂ। ਇੱਧਰਲੀ ਘਰ 'ਚ ਹੁਣ ਤੇਰਾ ਕੋਈ ਹੱਕ ਨਹੀਂ। ਜਾਓ, ਦਫਾ ਹੋਵੋ ਤੇ ਆਪਣੇ ਸਹੁਰੇ ਜਾ ਕੇ ਆਪਣਾ ਹੱਕ ਜਮਾਓ। ਇੱਥੇ ਸਾਡੀਆਂ ਚੀਜ਼ਾਂ ਤੇ ਹੱਕ ਜਮਾਉਣ ਦੀ ਕੋਈ ਲੋੜ ਨਹੀਂ। ਹਾਏ, ਭੁੱਖੀ ਨੇ ਮੇਰੀ ਲਿਪਸਟਿਕ ਵੀ ਕੱਢੀ ਹੋਈ ਹੈ।
ਫੜਾ ਇੱਧਰ। ਤੇਰਾ ਹੱਕ, ਤੇਰਾ ਹੱਕ ਗ- ਮੇਰਾ ਨਹੀਂ ਹੈਗਾ? ਦੱਸੀ ਪਹਿਲਾਂ ਮੈਨੂੰ।
ਬਿਲਕੁਲ ਨਹੀਂ, ਬਿਲਕੁਲ।
ਕਿਉਂ?
ਕਿਉਂ ਦਾ ਕੀ ਮਤਲਬ? ਤੂੰ ਪਰਾਈ ਹੋ ਗਈ ਹੈ, ਵਿਆਹੀ ਗਈ ਹੈ, ਭੁੱਲ ਗਈ ਹੈ?
ਤੇ ਵਿਆਹੀ ਗਈ ਤੇ ਮੈਂ ਕੁਛ ਵੀ ਨਹੀਂ, ਮਤਲਬ ਕਿ ਮੇਰਾ ਕੋਈ ਹੱਕ ਨਹੀਂ ਇੱਥੇ ਹੈਗਾ?
ਨਾ।
ਕਿਉਂ? ਕਿਹੜੀ ਕਿਤਾਬ 'ਚ ਲਿਖਿਆ ਜੀ ਵਿਆਹ ਤੋਂ ਬਾਅਦ ਨਹੀਂ ਹੱਕ ਹੁੰਦਾ?
ਇਹ ਮੇਰੀ ਕਿਤਾਬ 'ਚ ਲਿਖਿਆ।
ਤੇਰੀ ਕਿਤਾਬ 'ਚ ਲਿਖਿਆ, ਤੇ ਜਦੋਂ ਤੇਰਾ ਵੀ ਇੱਥੇ ਵਿਆਹ ਕੇ ਨਿਕਲੇਗਾ ਨਾ ਐਦਾਂ ਐਦਾਂ, ਤੇਰਾ ਵੀ ਪੱਕਾ ਹੀ ਹੱਕ ਖਤਮ ਹੈ।
ਹਾਂ, ਮੈਂ ਮੈਂ ਆਪਣਾ ਸਾਰਾ ਸਮਾਨ ਆਪਣੇ ਨਾਲ ਪਹਿਲੇ ਹੀ ਲੈ ਕੇ ਜਾਊਂਗੀ।
ਲੈ ਕੇ ਜਾਏਂਗੀ ਨਾ, ਫਿਰ ਮੇਰਾ ਸਮਾਨ ਦੇ, ਮੈਂ ਵੀ ਲੈ ਕੇ ਜਾਵਾਂਗੀ।
ਆਪਣਾ ਤੇ ਤੂੰ ਲੈ ਕੇ ਕਿਉਂ ਨਹੀਂ ਗਈ? ਹੁਣ ਤੂੰ ਛੱਡ ਗਈ ਹੈ ਨਾ, ਹੁਣ ਜੋ ਛੱਡਤਾ ਉਹ ਛੱਡਤਾ, ਹੁਣ ਉਹ ਤੇਰਾ ਨਹੀਂ, ਹੁਣ ਉਹ ਮੇਰਾ। ਇੱਥੇ ਸਿਰਫ ਮੇਰਾ ਹੱਕ ਹੈ ਹੁਣ।
ਜਿਹੜਾ ਮੇਰਾ ਸਮਾਨ ਆ ਉਹ ਤਾਂ ਮੈਂ ਲਵਾਂਗੀ।
ਐਵੇਂ ਲਏਂਗੀ? ਤੂੰ ਲੈ ਕੇ ਦਿਖਾ।
ਮੈਂ ਬੁਲਾਨੀ ਮੰਮੀ ਨੂੰ।
ਤੂੰ ਬੁਲਾ, ਤੂੰ ਆਪਣੀ ਮੰਮੀ ਨੂੰ ਬੁਲਾ, ਮੰਮੀ ਦੀ ਮੰਮੀ ਨੂੰ ਬੁਲਾ, ਮੈਂ ਨਹੀਂ ਦੇਣੀ।
ਮੰਮੀ, ਮੰਮੀ ਆ ਜਰਾ।
ਜਾ ਬੁਲਾ ਲੈ ਮੰਮੀ ਨੂੰ। ਮੰਮੀ ਐਵੇਂ ਜਿਹੜਾ, ਹਾਂ, ਜਾ ਕੇ ਆਪਣੇ ਘਰ ਵਾਲੇ ਤੇ ਰੋਬ ਜਮਾਇਆ ਕਰ, ਆਪਣੀ ਸੱਸ ਤੇ ਰੋਬ ਜਮਾਇਆ ਕਰ। ਇੱਥੇ ਆ ਕੇ ਲਹੂ ਪੀਤਾ ਪਿਆ ਸਾਡਾ। ਸਵੇਰ ਦੀ ਬੁੜੀ ਟੰਗੀ ਪਈ ਰਸੋਈ 'ਚ ਹੈ, ਆਈ ਪਤਾ ਨਹੀਂ ਖਾਣ ਤੋਂ ਖਾਣੀ ਆਣੀ ਹੈ ਸਾਡੇ ਘਰ ਜਦੋਂ ਦੇਖੋ।
ਤੇ ਫਿਰ ਧੀਆਂ ਆਪਣੇ ਘਰ ਖਾਣ ਹੀ ਆਂਦੀਆਂ, ਆਰਾਮ ਕਰਨ ਹੀ ਆਂਦੀਆਂ ਹੈਗੀਆਂ ਆ।
ਤੇ ਐਡਾ ਖਾ ਖਾ ਕੇ ਪਹਿਲੇ ਤਾਂ ਸੰਡੀ ਹੋ ਕੇ ਗਈ ਸੀ। ਉਹ ਤੇ ਦਿੰਦੇ ਨਹੀਂ ਐ, ਸੱਚੀ ਸੱਚੀ ਦੱਸ, ਨਹੀਂ ਦਿੰਦੇ ਰੋਟੀ? ਭੁੱਖ ਮਰੀ ਪਈ ਤੇਰੇ ਸਹੁਰਿਆਂ 'ਚ ਹੈ।
ਬਸ ਕਰ, ਜ਼ਿਆਦਾ ਨਾ ਹਵਾਵਾਂ ਚ ਉੱਡ। ਕਿਉਂ ਨਹੀਂ ਹੈਗਾ? ਬਹੁਤ ਕੁਛ ਹੈ ਸਹੁਰਿਆਂ ਦੇ ਘਰ, ਫਰਿੱਜ ਭਰੇ ਸਾਰਾ, ਤੁਹਾਡੇ ਤੇ ਕੁਛ ਲੱਭਣ ਹੀ ਨੀ ਡਿਆ ਹੈ। ਮੈਂ ਕੀ ਗਈ ਆ, ਤੂੰ ਪਿੱਛੋਂ ਸਾਰਾ ਚੱਟ ਹੀ ਕਰ ਗਈ ਆ। ਹਾਂ,
ਇੱਥੇ ਨਹੀਂ ਨਾ ਕੁਛ ਲੱਭਣ ਡਿਆ। ਅਸੀਂ ਤਾਂ- ਅਸੀਂ ਤਾਂ ਗਰੀਬ ਆ, ਅਸੀਂ ਤਾਂ ਭੁੱਖ ਮਰੇ ਆ, ਸਾਡੇ ਘਰ ਤੇ ਹੈ ਨਹੀਂ। ਤਾਂ ਉੱਥੇ ਕਰਨ ਕੀ ਆਈ ਹੈ? ਤੇ ਜਾ ਉੱਥੇ ਜਾ ਕੇ ਡੱਫ ਉਹਨਾਂ ਦਾ। ਇੱਥੇ ਪਹਿਲੇ ਵੀ ਇੱਥੇ ਡੱਫ ਡੱਫ ਕੇ ਖਾਲੀ ਕਰ ਗਈ, ਹੁਣ ਵੀ ਇੱਥੇ ਹੀ ਡੱਫਣ ਆਈ ਪਈ ਹੈ।
ਤੂੰ ਜ਼ਿਆਦਾ ਬੋਲਿਆ ਨਾ ਕਰ, ਤੇਰੀ ਜ਼ੁਬਾਨ ਜ਼ਿਆਦਾ ਨਹੀਂ ਚੱਲਣ ਲੱਗੀ ਕੁਛ।
ਹਾਂ ਤੇ
ਦਸ ਦਿਨ ਹੋ ਗਏ ਹਜੇ ਗਏ ਤੇ ਤੇਰੇ ਤੇ ਪਟਰ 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 ਪਰ ਬੋਲਦੀ ਪਈ ਆ।
ਹਾਂ ਤੇ ਤੇਰੇ ਵਰਗਿਆਂ ਨੇ ਚਲਾਣੀ ਪੈਣੀ ਹੈ। ਮੈਂ ਤਾਂ ਕਹੀ ਮਸੇ ਛੁਟਕਾਰਾ ਮਿਲਿਆ, ਮਸੇ ਹੀ ਛੁਟਕਾਰਾ ਮਿਲਿਆ, ਹੁਣ ਆਜ਼ਾਦ ਆ ਮੈਂ ਤੇ ਪੂਰੇ ਘਰ 'ਚ ਮੇਰਾ ਹੀ ਰਾਜ ਹੋਏਗਾ ਹੈ। ਤੇ ਫੇਰ ਆ ਗਈ ਇੱਥੇ ਹੀ ਰਾਜ ਚਲਾਉਣ।
ਹਾਂ, ਰਾਜ ਰਾਜ ਨਾ ਤੇਰਾ ਚੱਲਣ ਦਿੱਤਾ ਮੈਂ, ਰਾਜ ਮੇਰਾ ਕਰਵਾਨੀ ਤੇਰਾ ਰਾਜ ਮੈਂ ਇੱਥੇ।
ਤੇ ਆਹੋ, ਤੇ ਤੇਰਾ ਰਾਜ ਹੁਣ ਖਤਮ ਹੋ ਗਿਆ, ਤੂੰ ਜਾ ਕੇ ਆਪਣੇ ਸਹੁਰਿਆਂ ਚਲਾ, ਉੱਥੇ ਚਲਾ, ਉਹ ਤੇਰਾ ਘਰ ਹੈ।
ਉੱਥੇ ਵੀ ਮੇਰਾ ਰਾਜ ਚੱਲੇਗਾ ਤੇ ਇੱਥੇ ਵੀ। ਮੈਂ ਉੱਥੇ ਵੀ ਵੱਡੀ ਆ ਤੇ ਇੱਥੇ ਵੀ ਵੱਡੀ ਆ।
ਉਹ ਵੱਡੀ ਐ ਇੱਥੇ, ਵੱਡਿਆਂ ਦੀ ਸ਼ਕਲ ਦੇਖ ਆਪਣੀ।
ਲੱਗੀ ਗੱਲ ਸਮਝ? ਹਾਂ ਹਾਂ, ਸੋਹਣੀ ਆ, ਅਕਲ ਵੀ ਸੋਹਣੀ ਹੈ ਤੇ ਸ਼ਕਲ ਵੀ ਸੋਹਣੀ ਆ।
ਅਕਲ ਵੀ ਤਾਂ ਬੰਦੇ ਦੀ ਵੱਡੀ ਹੋਣੀ ਚਾਹੀਦੀ, ਸ਼ਕਲ ਨਹੀਂ।
ਹੂੰ,
ਆਹੋ, ਜਿੱਦਾਂ ਆਪਣਾ ਸ਼ੀਸ਼ਾ ਦੇਖ, ਸ਼ੀਸ਼ਾ ਦੇਖਣਾ ਭੁੱਲ ਗਈ ਮੈਨੂੰ ਲੱਗਦਾ।
ਆ ਬਸ ਕਰ, ਦੇਖਿਆ ਆ।
ਜਿੱਦਾਂ ਬਾਂਦਰੀ ਨੀ ਹੁੰਦੀ, ਬਾਂਦਰੀ, ਬਾਂਦਰੀ ਦੀ ਬੂਥੀ, ਓਦਾਂ ਦੀ ਬੂਥੀ ਤੇਰੀ।
ਜ਼ਿਆਦਾ ਬੋਲਿਆ ਨਾ ਮੈਂ ਤੇਰੇ ਮੁੱਕਾ ਮਾਰਨਾ ਇੱਕ ਬਾਂਦਰੀ ਜਿਹੀ।
ਨਹੀਂ, ਮਾਰ ਕੇ ਦਿਖਾ, ਤੂੰ ਮਾਰ ਕੇ ਦਿਖਾ।
ਜੇ ਮੈਂ ਬਾਂਦਰੀ ਨਾ, ਤੂੰ ਵੀ ਕੋਈ ਹੁਸਨਾ ਦੀ ਪਰੀ ਨਹੀਂ ਹੈਗੀ।
ਨਹੀਂ, ਮੈਂ ਤਾਂ ਹੈਗੀ ਆ।
ਹਾਂ, ਪਰੇ ਹੋ।
ਇਹ ਬੱਸ ਕਰੋ ਨੀ, ਫਟੇ ਮੂੰਹ ਤੁਹਾਡਾ।
ਜੀਜੇ ਨੂੰ ਪੁੱਛੀ, ਜੀਜੇ ਨੂੰ ਪੁੱਛੀ।
ਇਹ ਸ਼ਰਮ ਕਰੋ, ਸ਼ਰਮ ਕਰ ਲੋ ਕੋਈ।
ਸੁਣ ਲੈ, ਮੰਮੀ ਨੇ ਵੀ ਕਹਿਤੇ ਸ਼ਰਮ ਕਰ ਲੈ। ਹੂੰ, ਉਹ ਬਸ ਕਰ, ਤੈਨੂੰ ਕਰ ਰਹੇ ਨੇ।
ਮੈਨੂੰ ਨਹੀਂ ਕਿਹਾ, ਤੈਨੂੰ ਕਿਹਾ। ਤੂੰ ਸੁ- ਸੁਣਨਾ ਭੁੱਲ ਗਈ ਹੈ।
ਹਾਂ
ਹਾਂ, ਮੈਨੂੰ ਨਹੀਂ ਕਹਿ ਰਹੇ, ਤੈਨੂੰ ਕਹਿ ਰਹੇ ਐ। ਜਾ ਕੇ ਜੀਜੇ ਨੂੰ ਪੁੱਛੀ ਹੁਸਨਾ ਦੀ ਪਰੀ ਬਾਰੇ। ਹਾਂ, ਅੱਗੇ ਪਿੱਛੇ ਘੁੰਮਦਾ ਹੀ ਵਿਆਹ ਚ ਮੇਰੇ।
ਹਾਂ, ਬੜੇ
ਵੱਡੀ ਆਈ।
ਬਕਵਾਸ ਮਾਰਦੀ। ਹਾਂ, ਜਾਂ ਦਿਮਾਗ ਹੀ ਖਰਾਬ ਕਰ ਦਿੱਤਾ ਇਹਨੇ। ਹੂੰ।
ਦੱਸ ਹੁਣ ਕੀ ਬਣਾਵਾਂ ਰਾਤ ਨੂੰ ਮੈਂ ਕੁੜੀ ਲਈ? ਸਮਝ ਨਹੀਂ ਆਉਂਦੀ।
ਮੰਮੀ, ਮੰਮੀ, ਆਹ ਦੇਖੋ, ਮੈਂ ਖਾ ਲਏ ਸੰਤਰੇ ਜਿਹੜੇ ਤੁਸੀਂ ਮੈਨੂੰ ਦਿੱਤੇ ਸੀ ਨਾ, ਖਾ ਲਏ।
ਉਹ ਕਹਿੰਦੀ ਸੀ ਉਹ, ਹਾਂ ਪੁੱਤ, ਹਾਂ।
ਬਹੁਤ ਸਵਾਦ ਸੀ, ਖੱਟੇ ਮਿੱਠੇ ਸੀ, ਮਜ਼ਾ ਆ ਗਿਆ ਖਾ ਕੇ।
ਹੂੰ, ਵਧੀਆ ਕੀਤਾ, ਚੱਲ ਰੱਖ ਇਹ।
ਹੂੰ।
ਹਾਂ।
ਅੱਛਾ, ਮੇਰੀ ਗੱਲ ਸੁਣੋ ਮੰਮੀ, ਮੈਂ ਤੁਹਾਨੂੰ ਕਹਿਣਾ ਸੀ, ਮੈਂ ਨਾ ਜਲਦੀ ਜਲਦੀ 'ਚ ਨਾ ਘਰੋਂ ਨਾਈਟ ਸੂਟ ਨਹੀਂ ਲੈ ਕੇ ਆਈ ਤੇ ਮੈਂ ਨਾਈਟ ਸੂਟ ਭੁੱਲ ਗਈ ਆ, ਹੁਣ ਮੈਂ ਕੀ ਪਾਵਾਂ?
ਹਾਂ। ਹੂੰ। ਤੇ ਪੁੱਤ ਉੱਥੇ ਅਲਮਾਰੀ ਤੂੰ ਭੁੱਲ ਗਈ ਦਸਾਂ ਦਿਨਾਂ 'ਚ ਹੀ? ਤੈਨੂੰ ਪਤਾ ਹੀ ਹੈ ਕਿੱਥੇ ਪਏ ਹੁੰਦੇ। ਉੱਥੇ ਨਿੱਕੀ ਦਾ ਪਾਲਾ ਵੱਲ ਕੱਢ ਕੇ ਜਾ, ਉਹ ਚ ਕਿਹੜੀ ਪੁੱਛਣ ਵਾਲੀ ਗੱਲ ਪੁੱਤ?
ਹੂੰ। ਚਲੋ ਠੀਕ ਆ, ਤੁਸੀਂ ਬਣਾਓ, ਮੈਂ ਜਦ ਤੱਕ ਪਾ ਕੇ ਆਈ ਕੱਪੜੇ।
ਹਾਂ। ਹਾਂ, ਕੋਫਤੇ ਬਣਾਵਾਂ, ਮਲਾਈ ਉਹ ਕੀ ਜਿਹੜੀ ਖਾਣੀ ਹੁੰਨੀ ਆ ਤੂੰ?
ਲਾ ਲਾ ਲਾ। ਹਮ। ਹਮ। ਆ ਸਹੀ ਆ।
ਓ ਹੈਲੋ ਮੈਡਮ, ਆ ਟੀ-ਸ਼ਰਟ ਕਿਹਦੀ ਚੱਕੀ ਹੈ?
ਟੀ-ਸ਼ਰਟ ਚੱਕੀ ਹੈ, ਮੈਂ ਪਾਣੀ ਹੈ ਦੇ।
ਤੂੰ ਪਾਣੀ ਤੂੰ ਆਪਣੇ ਘਰੋਂ ਲੈ ਕੇ ਆਣੀ ਸੀ ਆਪਣੇ ਲਈ, ਮੇਰੀ ਟੀ-ਸ਼ਰਟ ਕਿਉਂ ਲੈਣੀ ਪਈ ਹੈ?
ਆਹ ਕਿਹੜੀ ਗੱਲ ਹੋਈ? ਜਿਹੜੀ ਚੀਜ਼ ਨੂੰ ਹੱਥ ਲਾਨੀ ਤੂੰ ਮੇਰੇ ਕੋਲ ਆ ਕੇ ਖੋਹ ਲੈਨੀ ਆ।
ਤੇ ਤੂੰ ਪਾਗਲ, ਤੂੰ ਹੱਥ ਲਾਨੀ ਕਿਉਂ ਪਈ ਹੈ?
ਤੇ ਮੈਂ ਲਾਵਾਂ ਨਾ, ਕੀ ਗੱਲ ਹੈ?
ਨਾ ਨਾ ਨਾ, ਬਿਲਕੁਲ ਨਾ।
ਹਾਂ ਮੈਂ
ਘਰੋਂ ਲੈ ਕੇ ਆਣਾ ਸੀ ਜਾਂ ਆਣਾ ਹੀ ਸੀ ਇੱਥੇ ਰਹਿਣ, ਤੈਨੂੰ ਪਤਾ ਹੀ ਤੂੰ ਇੱਥੇ ਰਹਿਣ ਚੱਲੀ ਹੈ ਤੇ ਤੂੰ ਭੁੱਲ ਗਈ ਤੇ ਮੈਂ ਨਹੀਂ ਕਰ ਨਹੀਂ ਮੈਂ ਮੇਰੀ ਟੀ-ਸ਼ਰਟ
ਤੇ ਲੈ, ਮੈਂ ਜਲਦੀ ਜਲਦੀ ਚ ਭੁੱਲ ਗਈ ਸੀ, ਨਹੀਂ ਲੈ ਫੜਾ ਇੱਧਰ ਮੈਨੂੰ ਟੀ-ਸ਼ਰਟ ਫੜਾ। ਟੀ-ਸ਼ਰਟ ਫਟ ਜਾਊਗੀ ਆ ਫੇਰ ਨਾ ਕਹੀਂ ਦੱਸਿਆ ਨਹੀਂ।
ਮੈਂ ਤੈਨੂੰ ਕਿਹੜਾ ਫਾੜ ਦੂੰਗੀ ਜੇ ਮੇਰੀ ਟੀ-ਸ਼ਰਟ ਫਟੀ ਤੇ।
ਟੀ-ਸ਼ਰਟ ਛੱਡ ਦੇ।
ਤੂੰ ਛੱਡ।
ਟੀ-ਸ਼ਰਟ ਤਾਂ ਤੈਨੂੰ ਛੱਡਣੀ ਪੈਣੀ।
ਟੀ-ਸ਼ਰਟ ਮੇਰੀ ਹੈ ਨਾ, ਤੂੰ ਆਪਣੇ ਕੱਪੜੇ ਇੰਨੇ ਤੈਨੂੰ ਨਹੀਂ ਹੈ।
ਕਿੱਡਾ ਜ਼ੋਰ ਆ ਸੰਡੀ ਚ। ਛੱਡ ਛੱਡ ਛੱਡ। ਮੈਂ ਮੰਮੀ ਕੋਲੋਂ ਪੁੱਛ ਕੇ ਆਈ ਹਾਂ, ਮੰਮੀ ਨੇ ਮੈਨੂੰ ਕਿਹਾ ਕਿ ਅੰਦਰ ਪਈ ਹੈ ਟੀ-ਸ਼ਰਟ, ਜਿਹੜੀ ਮਰਜ਼ੀ ਪਾ ਲੈ।
ਮੰਮੀ ਨੂੰ ਕਹੀ ਜਾਂਦੇ, ਤੂੰ ਮੈਨੂੰ ਪੁੱਛਿਆ? ਤੂੰ ਮੇਰੀ ਟੀ-ਸ਼ਰਟ ਹੈ ਨਾ, ਮੰਮੀ ਨੂੰ ਪੁੱਛਿਆ ਤੂੰ?
ਮੈਂ ਵੱਡੀ ਆ ਨਾ।
ਤੂੰ ਵੱਡੀ ਹੈ ਤੇ ਮੈਂ ਕੀ ਕਰਾਂ?
ਤੇ ਮੈਨੂੰ ਪੁੱਛਣ ਦੀ ਲੋੜ ਨਹੀਂ, ਮੈਂ ਆਪਣੀ ਮੰਮੀ ਕੋਲ ਪੁੱਛ ਲਿਆ ਆ।
ਐਵੇਂ ਪੁੱਛਣ ਦੀ ਲੋੜ ਨਹੀਂ।
ਛੱਡ ਟੀ-ਸ਼ਰਟ।
ਤੈਨੂੰ ਐਨੇ ਪੈਸੇ ਦਿੱਤੇ ਸ਼ਾਪਿੰਗ ਕਰਨ ਲਈ, ਐਨੇ ਨਾਈਟ ਸੂਟ ਲੈ ਕੇ ਗਈ ਐ, ਉੱਥੇ ਸਜਾਣੇ ਆਪਣੀ ਸੱਸ ਨੂੰ ਪਵਾਉਣ ਡਈ ਐ। ਹੈਂ,
ਤੇ ਮੈਂ ਜਦੋਂ ਉੱਥੇ ਜਾਊਂਗੀ ਤੇ ਪਾ ਲੂੰਗੀ, ਮੇਰੇ ਆ ਨਾ, ਮੈਂ ਹੀ ਪਾਉਂਗੀ। ਫੜਾ ਇੱਧਰ, ਤੈਨੂੰ ਉਹਦੀ ਟੈਨਸ਼ਨ ਨਾ ਹੋਵੇ, ਫੜਾ ਇੱਧਰ।
ਤੇ ਲੈ ਕੇ ਆਣੇ ਸੀ, ਤੇ ਲੈ ਕੇ ਆਣੇ ਸੀ ਨਾ ਨਾਲ। ਇਹ ਮੈਂ ਮੈਂ ਅੱਜ ਇਹੀ ਟੀ-ਸ਼ਰਟ ਪਾਣੀ ਹੈ ਰਾਤ ਨੂੰ।
ਤੇ ਇੰਨੀਆਂ ਟੀ-ਸ਼ਰਟਾਂ ਤੂੰ ਹੋਰ ਕੋਈ ਪਾ ਲੈ।
ਨਹੀਂ, ਮੈਂ ਇਹੀ ਪਾਣੀ ਹੈ।
ਤੇ ਜਾ ਪਾ ਲੈ, ਮੈਂ ਹੋਰ ਕੱਢ ਲੂੰਗੀ।
ਮੈਂ ਐਵੇਂ ਕਰ ਦੂੰਗੀ?
ਮੈਂ ਮੈਂ ਕੋਈ ਹੋਰ ਕੱਢ ਲੂੰਗੀ।
ਨਹੀਂ ਨਹੀਂ, ਤੂੰ ਮੇਰੀ ਅਲਮਾਰੀ ਨੂੰ ਹੱਥ ਨਹੀਂ, ਮੇਰੇ ਕੱਪੜਿਆਂ ਨੂੰ ਹੱਥ ਲਾਣਾ।
ਮੈਂ ਤੈਨੂੰ ਕਹਿ ਤਾ ਹੀ, ਪਿੱਛੇ ਹੋ ਜਾ। ਤੇਰੀ ਅਲਮਾਰੀ ਜਿੱਦਾਂ ਕਿ ਤੂੰ ਇੱਥੇ ਰਜਿਸਟਰੀ ਕਰਵਾਈ ਆ।
ਆਹੋ, ਹੁਣ ਹੋ ਗਈ ਤੇਰੀ ਰਜਿਸਟਰੀ ਉੱਥੇ ਤੇਰੇ ਨਾਂ ਦੀ।
ਪਰੇ ਹੋ।
ਆਪਣੇ ਖਸਮ ਨੂੰ ਫੋਨ ਕਰ ਤੇ ਉੱਥੋਂ ਮੰਗਾ ਲੈ ਨਾ।
ਤੂੰ ਜਾਣਾ ਕਿ ਨਹੀਂ ਜਾਣਾ? ਕਿੱਡੀ ਭੇੜੀ ਐ, ਦਿਲ ਤੇ ਕਰਦਾ ਤੇਰਾ ਮੈਂ ਮੂੰਹ ਤੋੜਦਾ। ਪਰੇ ਹੋ, ਹੋ ਪਰੇ।
ਐਵੇਂ ਐਵੇਂ ਉਹ ਪਰੇ ਦਫਾ ਹੋ ਜਾ।
ਹਾਏ ਮੰਮੀ, ਤੈਨੂੰ ਮੈਂ ਦੱਸਦੀ ਆ, ਤੈਨੂੰ ਤਾਂ ਮੰਮੀ ਸੂਤ ਕਰਦੇ ਜਰਾ। ਤੂੰ ਜ਼ਿਆਦਾ ਤੇਰੀ ਜ਼ਬਾਨ ਵੀ ਖੁੱਲੀ ਤੇ ਤੇਰੇ ਹੱਥ ਵੀ ਚੱਲੇ ਨਾ।
ਤੂੰ ਜਾ ਜਾ, ਤੂੰ ਜਾ। ਆਹ ਵੱਡੀ ਆ ਮਿਮੀ ਮਿਮੀ, ਲਹੂ ਪੀਣ ਆ ਗਈ ਸਾਡਾ ਹੈ।
ਹਾਂ, ਬਾਂਦਰੀ ਜਿਹੀ। ਮੰਮੀ।
ਐਡੇ ਲੱਖਾਂ ਰੁਪਏ ਲਾ ਕੇ ਕੀ ਫਾਇਦਾ ਹੋਇਆ ਜਿੰਨੇ ਤੇ ਸਾਡਾ ਹੀ ਲਹੂ ਪੀਣਾ ਸੀ ਤੇ ਐਵੇਂ ਮੈਂ ਲਾ ਲੋਕ ਹੀ ਲਾ ਦੇਣਾ ਆਪਣੀ ਅਲਮਾਰੀ ਨੂੰ। ਤੂੰ ਲਾ ਕੇ ਦਿਖਾਈ ਮੇਰੇ ਕੱਪੜਿਆਂ ਨੂੰ ਹੱਥ, ਮੈਂ ਤੇਰਾ ਮੂੰਹ ਤੇ।